ਆਪਾਂ ਦੇ ਵਿੱਚ ਨੁਕਲਾ ਰਸਤਾ ਦੋਹਾਂ ਤੋਂ ਅੱਜ ਲੁਧਿਆਣਾ ਕਮਿਸ਼ਨਰ ਦੇ ਅੱਗੇ ਬੀਤੀ ਬੁੱਕੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਰ ਮਾਜੋ ਨਤੀ ਸਾਹਿਬ ਨੇ ਸ਼ੁਰੂ ਕੀਤਾ ਇਹ 올 ਓਵਰ ਦਾ ਸਟੇਟ ਕੀਤਾ ਜਾ ਰਿਹਾ ਜਿਤੋਂ ਕੀ ਲੋਦੇ ਅਨੇਕ ਜਾਲ ਕਰੀਏ ਆਪਣਾ 12 ਨਾਕੇ ਆਪਨੇ ਲਾਏ ਹੈਗੇ ਨੇ 12 ਕਸਟਮਸ ਆਫਿਸ ਹੈਗੇ ਨੇ ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਸ ਤੇ ਚੈਕਿੰਗ ਚੱਲਦੀ ਹੈਗੀ ਆ ਕੁਝ 240 ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਅਤੇ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਫਿਰਦਾਤੀ ਤੰਤਰ ਹੈਗੇ ਨੇ ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਸੋ ਕਿਸੇ ਤਰ੍ਹਾਂ ਦਾ ਕੋਈ ਲਾਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਦੇ ਦੇਖੋ ਜਿਹੜਾ ਇੱਥੇ ਆਣਾ ਹੈਗਾ ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚਾਣਾ ਉਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਅਦ ਨਿਕਲ ਕੇ ਫੀਲਡ ਚਾਏ ਨੇ ਔਰ ਜਗਾ ਜਗਾ ਤੇ ਚੈਕਿੰਗ ਸੁਪਰਵਾਈਜ਼ ਕਰ ਦੇ ਨੇ ਸਭ ਤੋਂ ਕੁਝ ਹੋਰ ਜਦੋਂ ਤੋਂ ਕੋਈ ਜਾਣਕਾਰੀਆਂ ਕੁਝ ਤਰੀਕ ਕੁਝ ਨਹੀਂ ਬਿਲਕੁਲ ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ ਉਹਨਾਂ ਦੇ ਸਾਕਾ ਹੀ ਇਹ ਜੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ ਇਹ ਜੇ ਆਪਰੇਸ਼ਨ ਆਰਗੇਨਾਈਜ਼ ਕੀਤੇ ਸਰ ਅਜੋਤ ਨਾ ਕੋਈ ਰਿਕਵਰੀ ਹਜੇ ਕੋਈ ਨਹੀਂ ਦੇਖੋ ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਆਂਗੇ ਉਹਦੇ ਜੀਡੀਬੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਫੋਟਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਹੀ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ ਸਰ ਜਿਆਦਾ ਟ੍ਰੇਨਿੰਗ ਲਾ ਕੇ ਲਾਈ ਗਈ ਹੈ ਹਾਂਜੀ ਪੰਜਾਬ ਦੇ ਵਿੱਚ ਕਿੰਨੇ ਨਕਲੇ ਨੇ ਨਹੀਂ ਪੰਜਾਬ ਦੇ ਵਿੱਚ ਨਹੀਂ ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰ ਅਟਲ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰ ਅਟਲ ਲੁਧਿਆਣਾ ਦੀ ਉਹ ਗੱਲ ਕਰ ਸਕਦੇ ਆ ਜੀ ਸਿਰ ਲੁਧਿਆਣਾ ਦੇ ਵਿੱਚ ਜਿੰਨੇ 1200 ਸੀ ਤਾਂ ਕਿ ਕਹਿ ਰਹੇ ਹੋ ਤੇ ਕਿਹੜੀ ਕਿਹੜੀ ਸਪਾਟਸ ਤੇ ਨੇ ਜਿਹੜੇ ਨਾਲ ਕਿ ਜਿਹੜੇ ਸਪਾਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪਾਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਕਾ ਕਿਹੜਾ ਏਰੀਆ ਕਵਰ ਕਰਦੇ ਆ ਉਹ ਸਾਡੇ ਆਇਡੈਂਟੀਫਾਈ ਕੀਤੇ ਜਾਂਦੇ ਨੇ ਇਹ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ ਇੱਥੇ ਚੋਕ ਪੁਆਇੰਟ ਬਣਦਾ ਉਹਦੇ ਹਿਸਾਬ ਨਾਲ ਨਕਾ ਲਾਈ ਜਾਂਦੇ ਨੇ ਐਂਡ ਇਟ ਇਜ਼ ਅ ਵਨ ਡੇ ਡਰਾਈਵ অর ਇਟ ਵਿਲ ਕੰਟੀਨਿਊ ਨੀ ਇਹ ਸਪੈਸ਼ਲ ਅੱਜ ਰਾਤ ਦੀ ਡਰਾਈਵ ਹੈਗਾ ਠੀਕ ਹੈ ਧੰਨਵਾਦ